ਦਵਾਈ ਆਈ ਸਾਨੂੰ ਵੀ ਆਉਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿੱਦਾਂ ਕਿ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਗੁਰੂ ਕੀ ਰਸੋਈ ਜਿੱਥੇ ਹੋਰ ਸੇਵਾਵਾਂ ਚੱਲਦੀਆਂ, ਉਹਦੇ ਨਾਲ ਨਾਲ ਡਿਸਪੈਂਸਰੀ ਦੀ ਸੇਵਾ, ਫ੍ਰੀ ਡਿਸਪੈਂਸਰੀ ਦੀ ਸੇਵਾ ਚੱਲ ਰਹੀ ਆ। ਲੋੜੀਂਦੇ ਪੇਸ਼ੈਂਟਾਂ ਨੂੰ ਚੈੱਕ ਕਰਕੇ ਜੋ ਕਿ ਇੱਥੇ ਦਵਾਈਆਂ ਵੀ ਦਿੱਤੀਆਂ ਜਾਂਦੀਆਂ। ਸਾਡੇ ਡਾਕਟਰ ਸਾਹਿਬ ਡਾਕਟਰ ਮਨਜੋਤ ਸਿੰਘ ਜੀ, ਗੁਰੂ ਨਾਨਕ ਆਈ ਕੇਅਰ ਹਸਪੀਟਲ ਕੋਟ ਫਤੂਹੀ ਤੋਂ, ਜਿਹੜੇ ਕਿ ਹਰ ਵੀਰਵਾਰ ਆਉਂਦੇ ਆ। ਹਰ ਵੀਰਵਾਰ ਆ ਕੇ ਲੋੜੀਂਦੇ ਪੇਸ਼ੈਂਟਾਂ ਨੂੰ ਚੈੱਕ ਕਰਕੇ ਕਿਸੇ ਨੂੰ ਜਿਨ੍ਹਾਂ ਨੂੰ ਲੋੜ ਹੁੰਦੀ ਆ, ਲੋੜੀਂਦੇ ਪੇਸ਼ੈਂਟਾਂ ਨੂੰ ਐਨਕਾਂ ਵੀ ਵੰਡੀਆਂ ਜਾਂਦੀਆਂ ਔਰ ਦਵਾਈਆਂ ਵੀ ਦਿੱਤੀਆਂ ਜਾਂਦੀਆਂ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਪੂਰੇ ਇਲਾਕਾ ਨਿਵਾਸੀਆਂ ਨੂੰ, ਜੋ ਵੀ ਪੇਸ਼ੈਂਟ ਹੈਗੇ ਆ, ਜੋ ਇਸ ਦਾ ਲਾਭ ਲੈਣਾ ਚਾਹੁੰਦੇ ਆ, ਉਹ ਆ ਕੇ ਲਾਭ ਲੈ ਸਕਦੇ ਆ। ਔਰ ਅਗਰ ਅੱਖਾਂ ਦਾ ਚੈੱਕਅਪ ਕਰਾਉਣਾ ਤੇ ਵੀਰਵਾਰ ਨੂੰ ਆ ਕੇ ਚੈੱਕਅਪ ਕਰਵਾ ਸਕਦੇ ਆ। ਅਗਰ ਕੋਈ ਜਨਰਲ ਮੈਡੀਸਨ ਜਾਂ ਹੋਰ ਕੋਈ ਵੀ ਮੈਡੀਸਨ ਲੈਣੀ ਆ ਡੇਲੀ ਬੇਸਿਸ ਤੇ, ਮੈਂ ਇੱਥੇ ਸਵੇਰੇ ਨੌ ਤੋਂ ਗਿਆਰਾਂ ਇੱਥੇ ਹੀ ਹੁੰਨਾ ਹਰ ਰੋਜ਼, ਐਤਵਾਰ ਨੂੰ ਛੱਡ ਕੇ। ਸੋ ਬਹੁਤਾ ਕੁਝ ਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਜਿੱਥੇ ਗੁਰੂ ਕੀ ਰਸੋਈ ਹੋਰ ਸੇਵਾਵਾਂ ਦੇ ਨਾਲ ਨਾਲ ਫ੍ਰੀ ਓਪੀਡੀ ਸ਼ੁਰੂ ਕਰ ਰਹੀ ਹੈ ਅੱਖਾਂ ਦੀ ਅਤੇ ਡਾਕਟਰ ਸਾਹਿਬ ਦੀ ਜਨਰਲ ਓਪੀਡੀ, ਤੇ ਉੱਥੇ ਤੁਸੀਂ, ਮੈਂ doctor Manjot Singh, Guru Nanak eye care hospital Kot Fatuhi ਤੋਂ, ਹਰੇਕ ਵੀਰਵਾਰ ਸਵੇਰੇ ਨੌ ਤੋਂ ਗਿਆਰਾਂ ਵਜੇ ਤੱਕ ਜੀ ਅੱਖਾਂ ਦਾ ਫ੍ਰੀ ਚੈੱਕਅਪ ਅਤੇ ਫ੍ਰੀ ਐਨਕਾਂ ਇੱਥੇ ਦਿੱਤੀਆਂ ਜਾਂਦੀਆਂ ਹਨ ਗੁਰੂ ਕੀ ਰਸੋਈ ਵੱਲੋਂ। ਸੋ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਚੀਜ਼ ਦਾ ਲਾਭ ਉਠਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।